ਹਾਂਜੀ, ਆਹ ਵਾਲੇ ਸੂਟ ਸੀ ਵਰਕ ਵਾਲੇ ਜਿਹੜੇ ਆਪਣੇ ਕੋਲੋਂ ਬਣ ਕੇ ਜਾ ਰਹੇ ਸੀ, ਮੈਂ ਸੋਚਿਆ ਤੁਹਾਨੂੰ ਦਿਖਾ ਦੇਵਾਂ। ਪਫ ਕੰਮ ਹੋਇਆ ਜੀ ਸਾਰਾ ਪਫ ਦਾ। ਇਹਦਾ ਬਾਜੂ ਬਣੀਆਂ ਹੋਈਆਂ ਨੇ, ਨੈਕ ਲਾਈਨ, ਸੌਰੀ, ਪੈਨਲ ਬਣੇ ਹੋਏ ਆ। ਇਹ ਬਾਜੂ ਦਾ ਵਰਕ ਹੈ ਤੇ ਇੱਕ ਹੈਗਾ ਜੀ ਇਹਦੇ ਬਾਟਮ ਦੇ ਉੱਤੇ ਸਟ੍ਰੇਟ ਬਾਟਮ ਬਣਾਈ ਹੈ, ਬਾਟਮ ਦੇ ਉੱਤੇ ਵੀ ਵਰਕ ਹੈ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕੰਮ ਹੋਇਆ ਜੀ। ਫਸਟ ਸੂਟ ਸੀਗਾ। ਸੈਕਿੰਡ ਇਹਦੇ ਵਿੱਚ ਇੱਕ ਆਪਣੇ ਕੋਲੇ ਲੀਲੀ ਚੈੱਕ ਤੇ ਆਪਾਂ ਸੂਟ ਬਣਵਾਇਆ ਸੀ ਜੀ, ਕਾਟਨ ਲੀਲੀ ਚੈੱਕ ਦੇ ਉੱਤੇ। ਬਹੁਤ ਸੋਹਣਾ ਕੰਮ ਹੈ ਜੀ, ਫਿਨਿਸ਼ਿੰਗ ਚੈੱਕ ਕਰੋ ਜੀ ਕੰਮ ਦੀ। ਸਾਰਾ ਸ਼ੇਡ ਵਾਲਾ ਵਰਕ ਹੈ, ਸਾਰਾ ਪਫ ਦਾ ਕੰਮ ਹੋਇਆ ਜੀ, ਸਾਰਾ ਪਫ ਮਸ਼ੀਨ ਦਾ ਕੰਮ ਹੋਇਆ। ਫਿਨਿਸ਼ਿੰਗ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਕੰਮ ਹੋਇਆ ਜੀ ਪਫ ਦਾ। ਨਾਲ ਇਹਦੇ ਐਦਾਂ ਜਿਹੜੀਆਂ ਬਾਜੂ ਬਣਾਈਆਂ ਗਈਆਂ ਜੀ। ਸੈਕਿੰਡ ਸੂਟ, ਥਰਡ ਸੂਟ ਇਹ ਫੇਰ ਤੋਂ ਆਪਣੇ ਕੋਲ ਇਹ ਆਪਾਂ ਪੰਜ ਛੇ ਸੂਟ ਬਣਾ ਚੁੱਕੇ ਹਾਂ ਜੀ। ਹੁਣ ਫੇਰ ਇਹ ਸਾਰੇ ਦੇ ਵਿੱਚ ਬੂਟੀ ਹੈ ਤੇ ਇਹਦੀਆਂ ਬਾਹਾਂ ਬਣੀਆਂ ਕੱਲੀਆਂ। ਪਹਿਲਾਂ ਵਾਲੇ ਦੇ ਵਿੱਚ ਜੇ ਆਪਾਂ ਨੈਕ ਤੇ ਫੁੱਲ ਤੇ ਬਾਹਾਂ ਤੇ ਬਾਟਮ ਬਣੀ ਹੋਈ ਸੀ, ਹੁਣ ਇਹਦੀਆਂ ਕੱਲੀਆਂ ਬਾਜੂ ਬਣਾਈਆਂ। ਬਾਜੂ ਕੱਲੀ ਪੈਚ ਵਾਲੀ ਹੋਊਗੀ ਤੇ ਸਾਰਾ ਫਰੰਟ ਦੇ ਵਿੱਚ ਬੂਟੀ ਬਣੀ ਹੋਈ ਹੈ। ਤੇ ਇੱਕ ਆਪਣੇ ਕੋਲੇ ਬਣ ਕੇ ਆਇਆ ਜੀ ਸੂਟ, ਇਹ ਵਿਦ ਸਟਿਚਿੰਗ ਰੈਡੀ ਹੋ ਕੇ ਜਾ ਰਿਹਾ ਸੀਗਾ। ਇਹ ਵੀ ਮੈਂ ਤੁਹਾਨੂੰ ਦਿਖਾ ਦੇਵਾਂ ਜੀ, ਬਹੁਤ ਸੋਹਣਾ ਕੰਮ ਹੋਇਆ ਜੀ ਇਹ। ਇਹਦਾ ਫਰੰਟ ਬੈਕ ਆਪਾਂ ਚਾਕ ਬਣਵਾਏ ਆ। ਫਰੰਟ ਦੇ ਉੱਤੇ ਵੀ ਇਦਾਂ ਚਾਕਾਂ ਦੇ ਉੱਤੇ ਕੰਮ ਹੋਇਆ ਜੀ, ਬੈਕ ਉੱਤੇ ਵੀ ਐਵੇਂ ਫਰੰਟ ਬੈਕ ਚਾਕ ਬਣਿਆ ਜੀ। ਫਿਨਿਸ਼ਿੰਗ ਪੱਟੀ ਨਾਲ ਜਿਹੜੀ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਇਹਦਾ ਨੈਕ ਲਾਈਨ ਬਣੀ ਹੈ ਜੀ ਜਿਹੜੀ ਇਦਾਂ ਨੈਕ ਡਿਜ਼ਾਈਨ ਬਣਿਆ ਹੋਇਆ ਆ। ਇਹਦੀਆਂ ਬਣੀਆਂ ਹੋਈਆਂ ਬਾਜੂ, ਬਾਜੂ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ। ਬਾਟਮ ਇਹਦੀ ਪਲੇਨ ਰਹੂਗੀ, ਇਹਦੀ ਬਾਟਮ ਰਹੂਗੀ। ਨਾਲ ਹੀ ਦੁਪੱਟਾ ਵੀ ਰੈਡੀ ਹੋਇਆ ਜੀ ਬਰਬਰੀ ਦਾ। ਇਹ ਵਾਲਾ ਦੁਪੱਟਾ ਰੈਡੀ ਹੋਇਆ ਜੀ ਇਹਦੇ ਨਾਲ। ਬਹੁਤ ਸੋਹਣਾ ਕੰਮ ਹੋਇਆ ਜੀ। ਇਹ ਸੀਗੇ ਚਾਰੇ ਸੂਟ ਜਿਹੜੇ ਆਪਣੇ ਕੋਲੋਂ ਬਣ ਕੇ ਜਾ ਰਹੇ ਸੀਗੇ। ਇਹ ਵਿਦ ਸਟਿਚਿੰਗ ਬਣ ਕੇ ਜਾ ਰਿਹਾ ਸੀ, ਮੈਂ ਸੋਚਿਆ ਤੁਹਾਨੂੰ ਦਿਖਾ ਦੇਵਾਂ ਜੀ। ਔਰ ਇਹਨਾਂ ਦਾ ਪ੍ਰਾਈਸ ਵਰਕ ਦੇ ਅਕੋਰਡਿੰਗ ਹੈ ਜੀ ਸਾਰਿਆਂ ਦਾ। ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈ, ਸਟਿਚਿੰਗ ਵੀ ਫੁੱਲ ਫਿਨਿਸ਼ਿੰਗ ਦੇ ਨਾਲ ਸਟਿਚ ਕੀਤਾ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ, ਚੈੱਕ ਕਰੋ ਜੀ। ਇਸ ਤੋਂ ਬਾਅਦ ਆਪਣਾ ਜਿਹੜਾ ਸੂਟ ਤੁਹਾਨੂੰ ਮੈਂ ਦਿਖਾ ਰਹੀ ਸੀ ਜੀ।